ਤੁਸੀਂ ਦੇਖ ਰਹੇ ਹੋ ਐਲਬੀਐਸ ਨਿਊਜ਼, ਮੈਂ ਜਗਦੇਵ ਸਿੰਘ ਸਰਾਓ।
ਅੱਜ ਇੱਧਰ ਆ।
ਸਾਡੇ ਨਾਲ ਮੌਜੂਦ ਨੇ ਅੱਜ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਗਗਨਦੀਪ ਸਿੰਘ ਜੀ ਖੰਡੇਵਾਲ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਦੀਆਂ ਜਿਹੜੀਆਂ ਚੋਣਾਂ ਨੇ, ਉਹ ਹੋ ਰਹੀਆਂ ਨੇ। ਸਰਕਾਰਾਂ ਮੌਜੂਦਾ ਹੁੰਦੀਆਂ ਨੇ, ਧੱਕਾ ਵੀ ਕਰਦੀਆਂ ਨੇ। ਕੀ ਕੀ ਇਸ ਵਾਰ ਧੱਕਾ ਕਰ ਰਹੀਆਂ ਨੇ ਜਾਂ ਨਾ ਕਰ ਰਹੀਆਂ ਨੇ, ਇਹ ਆਪਾਂ ਪੁੱਛਾਂਗੇ। ਤੁਹਾਡਾ ਐਲਬੀਐਸ ਨਿਊਜ਼ ਦੇ ਵਿੱਚ ਸਵਾਗਤ ਹੈ ਜੀ। ਸਾਨੂੰ ਵਿਸਤਾਰਪੂਰਵਕ ਇਹ ਜਾਣਕਾਰੀ ਦਿਓ ਕਿ ਮੌਜੂਦਾ ਸਰਕਾਰਾਂ ਧੱਕਾ ਕਰ ਰਹੀਆਂ ਨੇ ਜਾਂ ਨਹੀਂ ਕਰ ਰਹੀਆਂ।
ਮੈਂ ਸਭ ਤੋਂ ਪਹਿਲਾਂ ਕਹਿਣਾ ਚਾਹੁੰਦਾ ਹਾਂ ਕਿ ਮੌਜੂਦਾ ਸਰਕਾਰਾਂ ਧੱਕਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਬਹੁਤ ਕੀਤੀ, ਪਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਸ ਦਬਕੇ ਨਾਲ ਤਰਨਤਾਰਨ ਚੋਣ ਲੜੀ ਪੂਰੀ ਡਟ ਕੇ, ਉਸੇ ਤਰੀਕੇ ਉਹਨਾਂ ਨੇ ਜਿੱਥੇ ਕਿਤੇ ਕਿਸੇ ਵੀ ਰੋਜ਼ ਸਾਨੂੰ ਆ ਜ਼ਿਲ੍ਹਾ ਪ੍ਰਧਾਨ ਸਾਡੇ ਖੜੇ ਨੇ, ਇਹਨਾਂ ਨਾਲ ਰੋਜ਼ ਸੰਪਰਕ ਕਰਦੇ ਨੇ, ਸਾਡੇ ਨਾਲ ਕਰਦੇ ਨੇ ਵੀ ਕੋਈ ਦੱਸੋ, ਡੀਸੀ ਨੂੰ ਕੁਝ ਕਹਿਣਾ, ਐਸਡੀਐਮ ਨੂੰ ਕਹਿਣਾ। ਉਹਨਾਂ ਦੇ ਹੌਸਲੇ ਅਸੀਂ ਤਕੜੇ ਹੋਏ ਸਾਰੇ। ਉਹ ਸਰਕਾਰ ਨੇ ਕੋਸ਼ਿਸ਼ ਬੜੀ ਕੀਤੀ, ਪਰ ਕੋਈ ਵੀ ਬੰਦਾ ਧੱਕਾ ਇੱਥੇ ਸਾਡੇ ਲਹਿਰੇ ਹਲਕੇ 'ਚ ਮੈਂ ਕਹਿਣਾ ਚਾਹੁੰਦਾ ਵੀ ਜਿੰਨਾ ਕਾ ਸਰਬਜੀਤ ਸੁਰਜਨ ਭੈਣੀ ਖੜੇ ਨੇ, ਥੋੜਾ ਬਹੁਤਾ ਹੋਇਆ ਸੀ, ਇਹ ਫਟਾਫਟ ਪਹੁੰਚੇ, ਮੈਨੂੰ ਗੱਲ ਕੀਤੀ, ਅਸੀਂ ਵੀਡੀਓ ਕਾਲ ਕੀਤੀ, ਫਟਾਫਟ ਲਿਸਟਾਂ ਲੱਗ ਗਈਆਂ। ਸੋ ਸਾਡੇ ਹਲਕੇ 'ਚ ਕੋਈ ਧੱਕਾ ਨਹੀਂ ਹੋਇਆ ਤੇ ਅਸੀਂ ਕਹਿਣਾ ਵੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਕਾਨੂੰਨ ਅਨੁਸਾਰ ਕੰਮ ਕੀਤਾ ਜਾਵੇ, ਲੋਕਾਂ ਨੂੰ ਖੁੱਲ੍ਹ ਖੁੱਲ੍ਹ ਕੇ ਵੋਟਾਂ ਪਾਉਣ ਦਾ ਅਧਿਕਾਰ ਦਿੱਤਾ ਜਾਵੇ, ਜਿੱਥੇ ਉਹਨਾਂ ਦਾ ਮਨ ਕਰਦਾ ਵੋਟਾਂ ਪਾਉਣ, ਆਪਣੇ ਲੋਕਤੰਤਰ ਦਾ ਜਿਹੜਾ ਅਧਿਕਾਰ ਆ ਉਹਦੀ ਵਰਤੋਂ ਕਰਨ।
ਸਰਦਾਰ ਗਗਨਦੀਪ ਸਿੰਘ, ਜਿਸ ਦਿਨ ਕਾਗਜ਼ ਭਰੇ ਗਏ ਸੀ, ਉਸ ਦਿਨ ਆਮ ਪਾਰਟੀ ਦੇ ਜਿਹੜੇ ਕਾਗਜ਼ ਸੀ ਉਹ ਸਭ ਤੋਂ ਪਹਿਲਾਂ ਭਰਾਏ ਜਾ ਰਹੇ ਸੀ, ਬਾਕੀ ਪਾਰਟੀਆਂ ਨੂੰ ਉਲਝਾਇਆ ਜਾ ਰਿਹਾ ਸੀ।
ਇੰਨਾ ਕਿ ਸਰਕਾਰਾਂ ਕਰਦੀਆਂ ਹੀ ਹੁੰਦੀਆਂ ਨੇ। ਸਰਕਾਰਾਂ ਆਪਣੇ ਵਰਕਰਾਂ ਨੂੰ ਉਤਸ਼ਾਹਿਤ ਕਰਨ ਲਈ ਜਾਂ ਇਹ ਕਹਿਣ ਲਈ, ਉਹਨਾਂ ਨੂੰ ਮਹਿਸੂਸ ਕਰਾਉਣ ਲਈ ਵੀ ਸਾਡੀ ਸਰਕਾਰ ਹੈ, ਉਨੀ ਕੁ ਉਹਨਾਂ ਨੇ ਕੋਸ਼ਿਸ਼ ਕੀਤੀ। ਚਲੋ ਅਸੀਂ ਲੇਟ ਵੀ ਭਰ ਲਏ, ਸਾਨੂੰ ਕੋਈ ਸਾਡਾ ਇਹ ਨਹੀਂ ਵੀ ਸਾਡੀ ਮਿਤੀ ਲਹਿ ਗਈ, ਪਰ ਸਾਡੇ ਸਾਰੇ ਕਾਗਜ਼ ਦਰੁਸਤ ਪਾਏ ਗਏ। ਲੋਕਾਂ ਦੀ ਕਚਹਿਰੀ ਨੇ ਫੈਸਲਾ ਕਰਨਾ, ਲੋਕਾਂ 'ਚ ਅਸੀਂ ਆਪਣੀ ਗੱਲ ਰੱਖ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਪ੍ਰਤੀ ਲੋਕਾਂ ਦਾ ਜਿਹੜਾ ਪਿਆਰ ਹੈ ਮੁੜ ਕੇ ਬਹੁਤ ਬਹਾਲ ਹੋ ਰਿਹਾ, ਲੋਕ ਮੁੜ ਕੇ ਆਪਣੀ ਮਾਂ ਪਾਰਟੀ ਵੱਲ ਆ ਰਹੇ ਨੇ। ਸਾਨੂੰ ਉਮੀਦ ਹੈ ਕਿ ਵੱਡਾ ਹੁੰਗਾਰਾ ਸਾਨੂੰ 14 ਤਰੀਕ ਨੂੰ ਮਿਲੇਗਾ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਜੈਂਦਰ ਸਿੰਘ ਸਰੜੇੜੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸੰਗਰੂਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੇਰੇ ਕੋਲ 4 ਵਜੇ ਵੀ ਸੌਰੀ ਫੋਨ ਆਇਆ 3 ਵਜੇ, ਉਹ ਕਹਿੰਦੇ ਵੀ ਸਾਡੀਆਂ ਫਾਈਲਾਂ ਜਿਹੜੀਆਂ 3 ਵਜੇ ਦਾ ਟਾਈਮ ਸੀ, ਪੌਣੇ 3 ਵਜੇ ਮੇਰੇ ਕੋਲ ਫੋਨ ਆਇਆ ਮੁੜ ਫੋਨ, ਕਹਿੰਦੇ ਵੀ ਸਾਡੀਆਂ ਫਾਈਲਾਂ ਨੇ ਜਿਹੜੀਆਂ ਉਹ ਲੈਣਾ ਬੰਦ ਕਰ ਦਿੱਤੀਆਂ। ਇਹਦੇ ਬਾਰੇ ਕੀ?
ਦੇਖੋ।
ਪੈਂਦੇ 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 ਪੈਂਦੇ, ਰਾਜ ਨੀ ਬਾਦਲ ਵਰਗਾ, ਰਾਜ ਨੀ ਬਾਦਲ ਵਰਗਾ, ਇਹ ਗੱਲ ਮੁਲਾਜ਼ਮ ਕਹਿੰਦੇ। ਓ ਡੀਜ਼ਲ ਸਸਤਾ 10 ਰੁਪਈਏ, ਉਹੀ ਕਰੀਏ ਜੋ ਵੀ ਕਹੀਏ, ਆ ਬਿਜਲੀ ਮੁਫਤ ਆ, ਮੌਜਾਂ ਲਈਏ, ਨਾ ਫਿਕਰਾਂ ਬਿੱਲ ਦੇ ਭਾਅ ਦੀਆਂ। 10 ਲੱਖ ਮੁਫਤ ਸਿਹਤ ਦਾ ਬੀਮਾ, ਸਾਡੀਆਂ ਹੋਰ ਵੀ ਬਹੁਤ ਸਕੀਮਾਂ, ਭੈਣਾਂ ਨੂੰ 2000 ਮਹੀਨਾ ਚਾਹੁੰਦੇ ਗਰੀਬ ਪਰਿਵਾਰ ਦੀਆਂ। ਓਏ ਹੁਣ ਲੋਕੀ ਕਰਨ ਉਡੀਕਾਂ।
ਬਈ ਅਕਾਲੀ ਸਰਕਾਰ ਦੀਆਂ, ਉਹ ਲੋਕੋ ਕੌਣ ਕਰੂਗਾ ਰੀਸਾਂ ਬਈ ਅਕਾਲੀ ਸਰਕਾਰ ਦੀਆਂ। ਬਾਦਲ ਦੇ ਰਾਜ ਵਿੱਚ ਬਈ, ਬਾਦਲ ਦੇ ਰਾਜ ਵਿੱਚ ਬਈ ਸਹੂਲਤ ਮਿਲਦੀ ਸਾਰੀ ਹੋ। ਜਿਸ ਨੇ ਬਾਹਰ ਅੱਪੜ ਕੇ ਆਉਣਾ ਹੋ, 10 ਲੱਖ ਦਾ ਲੋਨ ਦਿਵਾਉਣਾ, ਵਿਆਜ ਨਾ 1 ਰੁਪਈਆ ਲਾਉਣਾ, ਗੱਲਾਂ ਨੇ ਸਰਕਾਰ ਦੀਆਂ। ਓਏ ਹੁਣ ਲੋਕੀ ਕਰਨ ਉਡੀਕਾਂ ਬਈ ਅਕਾਲੀ, ਕੀ ਕਰਨ ਉਡੀਕਾਂ ਬਈ ਅਕਾਲੀ। ਹਾਂ, ਲੋਕਾਂ ਦੀ ਆ ਪਾਰਟੀ ਅਕਾਲੀ, ਲੈ ਕੇ ਆਉਣੀ ਐ ਖੁਸ਼ਹਾਲੀ ਆ ਲੋਕਾਂ ਦੀ ਆ।